ਕੱਲ ਮੇਰੀ ਪ੍ਰੈਸ ਕਾਨਫਰੰਸ ਸੁਣਿਓ। ਉਸ ਪ੍ਰੈਸ ਕਾਨਫਰੰਸ ਤੇ ਮੈਂ ਇਹਨਾਂ ਦੇ ਪੋਤੜੇ ਨਾ ਖੋਲੇ ਤੇ ਨਾ ਨਵਜੋਤ ਸਿੰਘ ਸਿੱਧੂ ਨਾ ਰੱਖਿਓ ਮੇਰਾ। ਤੁਹਾਨੂੰ ਮੈਂ ਅੱਜ ਦੱਸੀ ਜਾਂਦਾ, ਮੈਂ ਦੱਸੂ ਕਿ ਕਿੱਦਾਂ ਲੋਕਾਂ ਦੀ ਸਰਕਾਰ ਨੂੰ ਸਿਰਫ ਇੱਕ ਪਰਿਵਾਰ ਦੀ ਸਰਕਾਰ ਬਣਾ ਲਿਆ।
ਅਕਾਲੀ ਦਲ ਦੀ 'ਸਿਆਸੀ ਸਲਤਨਤ' 'ਚ ਧਮਾਕਾ ਕਰਨ ਤੋਂ ਪਹਿਲਾਂ ਹੀ ਨਵਜੋਤ ਸਿੰਘ ਸਿੱਧੂ ਨੇ ਬੀਤੇ ਦਿਨੀ ਇੱਕ ਟ੍ਰੇਲਰ ਅੰਮ੍ਰਿਤਸਰ 'ਚ ਦਿਖਾ ਦਿੱਤਾ ਸੀ। ਘਰ ਦਾ ਭੇਦੀ ਲੰਕਾ ਢਾਏ ਕਹਾਵਤ ਨੂੰ ਸੱਚ ਕਰਨ ਦੇ ਰਾਹਾਂ ਤੇ ਚੱਲ ਰਹੇ ਸਿੱਧੂ ਨੇ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ ਤੋਂ ਬਾਅਦ ਅਕਾਲੀ ਦਲ ਤੇ ਸਭ ਤੋਂ ਵੱਡਾ ਹਮਲਾ ਬੋਲਿਆ ਹੈ। ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੱਸਿਆ ਕਿ ਕਿਵੇਂ ਪੰਜਾਬ ਸਰਕਾਰ ਨੇ ਸੂਬੇ 'ਚ ਲੁੱਟ ਕੀਤੀ। ਇੱਕ ਵਾਰ ਤੁਸੀਂ ਖੁਦ ਹੀ ਸੁਣ ਲਵੋ ਪ੍ਰੈਸ ਕਾਨਫਰੰਸ 'ਚ ਅਕਾਲੀ ਦਲ ਤੇ ਲਗਾਏ ਗਏ ਕੁਝ ਵੱਡੇ ਅਤੇ ਗੰਭੀਰ ਆਰੋਪ।
ਤਾਮਿਲਨਾਡੂ ਦੇ ਵਿੱਚ ਸਟੇਟ ਦੀ ਕਾਰਪੋਰੇਸ਼ਨ ਹੈ, ਛੇ ਹਜ਼ਾਰ ਦੇ ਲਗਭਗ ਠੇਕੇ ਨੇ ਤੇ ਆਮਦਨ ਉਹਦੀ ਇੱਕ ਸਾਲ ਦੀ ਤੀਹ ਹਜ਼ਾਰ ਕਰੋੜ ਰੁਪਏ। ਰੇਟ ਬਿਲਕੁਲ ਆਪਣੇ ਵਾਲੇ ਨੇ। ਆਮਦਨ ਸਟੇਟ ਦੀ, ਸਟੇਟ ਦੇ ਐਕਸਚੈਕਰ ਨੂੰ ਕਰੀਬ ਕਰੀਬ ਤੀਹ ਹਜ਼ਾਰ ਕਰੋੜ ਰੁਪਏ, ਪੰਦਰਾਂ ਪਰਸੈਂਟ ਹਰ ਸਾਲ ਵੱਧਦੀ ਹੈ, ਪੰਦਰਾਂ ਪਰਸੈਂਟ ਹਰ ਸਾਲ ਵੱਧਦੀ ਹੈ। ਇੰਪਲੋਇਮੈਂਟ ਉਹਨਾਂ ਠੇਕਿਆਂ ਤੇ ਸਰਕਾਰੀ ਬੰਦਿਆਂ ਦੀ ਇੰਪਲੋਇਮੈਂਟ ਕਰੀਬ ਤੀਹ ਹਜ਼ਾਰ, ਤੀਹ ਹਜ਼ਾਰ ਬੰਦਿਆਂ ਨੂੰ ਇੰਪਲੋਇਮੈਂਟ ਹੈ। ਹੁਣ ਇਹਨੂੰ ਪੰਜਾਬ ਦੇ ਨਾਲ ਤੋਲ ਲਓ, ਪੰਜਾਬ 'ਚ ਬਾਰਾਂ ਹਜ਼ਾਰ ਪੰਜ ਸੌ ਠੇਕੇ ਹੈ, ਡਬਲ। ਸ਼ਰਾਬ ਦੀ ਖਪਤ ਡਿਉਢੀ, ਬਾਰਾਂ ਹਜ਼ਾਰ ਪੰਜ ਸੌ ਠੇਕੇ, ਸ਼ਰਾਬ ਦੀ ਖਪਤ ਡਿਉਢੀ ਤੇ ਪੰਜਾਬ ਦੀ ਇਨਕਮ ਪੰਜ ਹਜ਼ਾਰ ਕਰੋੜ ਰੁਪਏ। ਦੋਹਾਂ ਸਟੇਟਾਂ ਦੀ ਇਨਕਮ 'ਚ ਕਿੰਨਾ ਫਰਕ ਇੱਕ ਸਾਲ ਦਾ? ਪੱਚੀ ਹਜ਼ਾਰ ਕਰੋੜ। ਇਹ ਕਿਵੇਂ ਫਰਕ ਪੈ ਗਿਆ? ਇਹ ਕਿਹਨੇ ਫਰਕ ਪਾਇਆ? ਇਹ ਨਿੱਜੀ ਠੇਕੇ ਕੌਣ ਚਲਾਉਂਦਾ? ਇਹ ਸਾਰੇ ਪੰਜਾਬ ਨੂੰ ਪਤਾ ਬਾਈ ਜੀ। ਨਾਮ ਦੇ ਦੇਣਾ, Mount View Holiday Resort Dharamshala, Raj Sarai Holiday Jaipur, ਇਹ ਬੰਦ ਪਿਆ। ਸੋਨੀ ਹੌਲੀਡੇ ਰਿਜ਼ੋਰਟ, ਇਹ ਬੰਦ ਪਿਆ, ਇਹ ਮਸੂਰੀ 'ਚ ਹੈ। ਪਾਨਾਜੀ ਗੋਆ ਦੇ ਵਿੱਚ ਬੰਦ ਪਿਆ, ਮਨਾਲੀ ਦੇ ਵਿੱਚ ਬੰਦ ਪਿਆ। ਸਾਰੇ ਪੰਜਾਬ ਦੇ ਹੋਟਲ ਜਿੰਨੇ ਨੇ ਘਾਟਿਆਂ 'ਚ ਨੇ, ਬੰਦ ਪਏ ਨੇ। ਤੇ ਇਹਨਾਂ ਦੇ ਇੱਕ ਇੱਕ ਹੋਟਲ ਦੇ ਇੱਕ ਇੱਕ ਕਮਰੇ ਦਾ ਚਾਲੀ ਚਾਲੀ ਹਜ਼ਾਰ ਕਰਜ਼ਾ, ਸੌਰੀ ਕਿਰਾਇਆ ਤੇ ਨਾਲ ਪੰਜ ਪੰਜ ਲੱਖ ਕਿਰਾਇਆ। ਆ ਵੇਖ ਲਓ ਤੁਸੀਂ, ਆ ਇੱਥੇ ਹੁਣ ਪਿੰਡ ਦੇ ਵਿੱਚ ਜਿਹੜਾ ਨਵਾਂ ਹੋਟਲ ਖੁੱਲਿਆ, ਤੁਸੀਂ ਦੇਖ ਲਓ, ਚੈੱਕ ਕਰੋ ਜਿਹੜੇ ਉੱਥੇ ਵਾਲੇ ਵੀ ਹੋਟਲ ਨੇ, ਇਹਨਾਂ ਨੂੰ ਕਿਉਂ ਨਹੀਂ ਘਾਟੇ ਪਏ? ਇਹ ਤੇ ਇਹਨਾਂ ਦੀ ਟੂਰਿਜ਼ਮ ਪਾਲਿਸੀ ਹੈ ਜੀ।
ਦੋ ਹਜ਼ਾਰ ਸੱਤ ਦੇ ਵਿੱਚ ਸਰਦਾਰ ਬਾਦਲ ਦੀਆਂ ਪੰਜਾਹ ਬੱਸਾਂ ਸੀ, ਦੋ ਟਰਾਂਸਪੋਰਟ ਕੰਪਨੀਆਂ ਸੀ। ਬਾਈ ਜੀ, ਅੱਜ ਦਸ ਸਾਲਾਂ 'ਚ ਛੇ ਸੌ ਪੰਜਾਹ ਛੇ ਸੌ ਪੰਜਾਹ ਬੱਸਾਂ, ਅੱਠ ਟਰਾਂਸਪੋਰਟ ਕੰਪਨੀਆਂ ਨੇ। ਪੰਜਾਬ ਰੋਡਵੇਜ਼ ਤੇ ਪੰਜਾਬ ਦੀ ਜਿੰਨੀ ਟਰਾਂਸਪੋਰਟ ਹੈ, ਉਹ ਸਾਰੀ ਤਿੰਨ ਸੌ ਪੰਜਾਹ ਜਾਂ ਚਾਰ ਸੌ ਕਰੋੜ ਦੇ ਘਾਟੇ 'ਚ ਹੈ। ਜਿਹੜਾ ਟਾਈਮ ਟੇਬਲ ਬਣਦਾ ਬੱਸਾਂ ਦਾ, ਜਾਂ ਪਤਾ ਕਰ ਲਓ, ਜਦੋਂ ਟਾਈਮ ਟੇਬਲ ਬਣਦਾ, ਇਹਨਾਂ ਦੇ ਚਹੀਤੇ ਉੱਥੇ ਬੈਠ ਕੇ ਟਾਈਮ ਟੇਬਲ ਬਣਾਉਂਦੇ ਆ। ਇਹਨਾਂ ਦੀਆਂ ਬੱਸਾਂ ਪੰਜ ਪੰਜ ਮਿੰਟ ਖੜਦੀਆਂ ਨੇ, ਜਦ ਤੱਕ ਭਰਦੀਆਂ ਨਹੀਂ ਉਦ ਤੱਕ ਜਾਂਦੀਆਂ ਨਹੀਂ, ਤੇ ਦੂਏ ਦੀਆਂ ਪੰਦਰਾਂ ਸਕਿੰਟ ਨਹੀਂ ਖੜਨ ਦਿੰਦੇ ਉੱਥੇ। ਜਾਓ ਪਤਾ ਕਰੋ ਕਿ ਕਿੰਨੀਆਂ ਕੰਪਨੀਆਂ ਇਹਨਾਂ ਨੇ ਜਬਰਨ ਖਰੀਦੀਆਂ ਨੇ। ਮਾਧੋ ਕੇ ਟਰਾਂਸਪੋਰਟ, ਸੰਦੀਪ ਟਰਾਂਸਪੋਰਟ, ਜਾਓ ਪਤਾ ਕਰੋ, ਤੁਹਾਨੂੰ ਆਪ ਨੂੰ ਦੱਸਣਗੇ ਲੋਕ, ਦੁੱਖੜੇ ਰੋਣਗੇ ਕਿ ਭਾਈ ਹੁਣ ਤੇ ਇੰਨੇ ਪੈਸੇ ਮਿਲਦੇ ਆ, ਕੱਲ ਨੂੰ ਇੰਨੇ ਵੀ ਨਹੀਂ ਮਿਲਣੇ। ਬਠਿੰਡੇ ਦੇ ਵਿੱਚ ਜ਼ਮੀਨ ਖਰੀਦੀ ਗਈ ਹੈ ਡੰਪ ਦੇ ਲਈ, ਮੰਡੀ ਖੁਰਦ ਪਿੰਡ ਜ਼ਮੀਨ ਖਰੀਦੀ ਇੱਕ ਕਰੋੜ ਉਨਾਹਠ ਲੱਖ ਦੀ ਤੇ ਇੱਕ ਮਹੀਨੇ ਦੇ ਵਿੱਚ ਸਟੇਟ ਨੂੰ ਵਾਪਸ ਵੇਚਤੀ ਪੰਜ ਕਰੋੜ ਬਾਹਠ ਲੱਖ। ਨਾਲ ਜੋੜ ਦਿਓ ਅੱਸੀ ਹਜ਼ਾਰ ਚਾਰ ਸੌ ਨੱਬੇ ਰੁਪਏ, ਅੰਕੜਾ ਪੂਰਾ ਹੋ ਜੇ। ਇਹ ਇੱਕ ਥਾਂ ਤੇ ਨਹੀਂ ਕੀਤਾ ਬਾਈ ਜੀ, ਅਨੇਕਾਂ ਥਾਂ ਤੇ ਕੀਤਾ। ਕਦੇ ਸੁਣਿਆ ਵੀ ਸਕੂਟਰਾਂ ਦੇ ਉੱਤੇ ਝੋਨਾ ਢੋਂਦਾ ਹੋਵੇ ਕੋਈ? ਸੁਣਿਆ? ਬਾਦਲ ਸਾਹਿਬ ਢੋਂਦੇ ਆ ਸਕੂਟਰਾਂ ਦੇ ਉੱਤੇ, ਸਕੂਟਰ ਫਿਕਟੀਸ਼ੀਅਸ ਦੇ ਕੇ ਸਕੂਟਰਾਂ ਦੇ ਨੰਬਰ, ਸਕੂਟਰਾਂ ਦੇ ਉੱਤੇ ਝੋਨਾ ਢੋਇਆ ਗਿਆ। ਆ ਵੇਖ ਲਓ, ਬੱਤੀ ਹਜ਼ਾਰ ਕਰੋੜ ਰੁਪਏ ਦਾ ਇੱਕ ਸਾਲ ਦਾ ਫੂਡ ਐਂਡ ਸਪਲਾਈ ਮਹਿਕਮੇ ਦਾ ਘਪਲਾ, ਤੁਸੀਂ ਆਪ ਸਾਰਿਆਂ ਨੇ ਪੜ੍ਹਿਆ। ਮਤਲਬ ਜਿਹੜਾ ਸੌਫਟ ਲੋਨ ਲਿੱਤਾ ਗਿਆ ਫੂਡ ਐਂਡ ਸਪਲਾਈ ਮਹਿਕਮੇ ਵੱਲੋਂ, ਉਹਦਾ ਮਤਲਬ ਇਹ ਜੇ ਪੰਜਾਬ ਸਰਕਾਰ ਉਹ ਪੈਸੇ ਮੋੜਦੀ ਨਹੀਂ ਤੇ ਪੰਜਾਬ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹਨਾਂ ਦੀ ਕੁੜਕੀ ਹੋਊ। ਜਦੋਂ ਬਾਦਲ ਸਾਹਿਬ ਸਰਕਾਰ ਚ ਆਏ ਸੀ, ਚੁਤਾਲੀ ਚੁਤਾਲੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸੀ। ਪੰਜਾਬ ਸਰਕਾਰ ਸਿਰ ਇਸ ਸਮੇਂ ਇੱਕ ਲੱਖ ਅਠਾਸੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ। ਜੇ ਬੋਰਡਾਂ ਤੇ ਨਿਗਮਾਂ, ਜਿਹੜੀਆਂ ਬੋਰਡਾਂ ਦੀਆਂ ਬਿਲਡਿੰਗਾਂ, ਨਿਗਮਾਂ ਦੀਆਂ ਬਿਲਡਿੰਗਾਂ ਜਿਹੜੀਆਂ ਗਿਰਵੀ ਰੱਖੀਆਂ ਹੋਈਆਂ ਨੇ, ਉਹ ਕਰਜ਼ਾ ਵੀ ਸ਼ਾਮਲ ਕਰ ਲਈਏ ਤੇ ਕਰਜ਼ਾ ਤਿੰਨ ਲੱਖ ਕਰੋੜ ਰੁਪਏ ਬਣ ਜਾਂਦਾ ਬਾਈ ਜੀ। ਹੁਣ ਅਸੀਂ ਕਰਜ਼ਾ ਲੈ ਰਹੇ ਹਾਂ ਕਰਜ਼ਾ ਮੋੜਨ ਲਈ।
ਅਖੀਰ 'ਚ ਨਵਜੋਤ ਸਿੰਘ ਸਿੱਧੂ ਨੇ ਆਪਣਾ ਉਹ ਦੁੱਖੜਾ ਵੀ ਸਭ ਨੂੰ ਸੁਣਾਇਆ ਜਦੋਂ ਉਹ ਪੰਜਾਬ ਦੇ ਭਲੇ ਲਈ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਕੋਲ ਅਕਾਲੀ ਦਲ ਤੋਂ ਵੱਖ ਹੋਣ ਲਈ ਗੁਹਾਰ ਲਗਾਉਣ ਗਏ ਸਨ। ਸਿੱਧੂ ਮੁਤਾਬਕ ਉਹਨਾਂ ਦੀ ਇੱਕ ਨਾ ਸੁਣੀ ਗਈ। ਚੰਡੀਗੜ੍ਹ ਤੋਂ ਮਨਮੋਹਨ ਸਿੰਘ, Jagbani ਟੀਵੀ।